ਹਾਂਜੀ, ਰਣਜੀਤ ਨਾਮ ਹੈ ਸਰ। ਅਸੀਂ ਆਏ ਕਦੇ ਸੀ ਆਟੋ 'ਚ ਬਹਿ ਕੇ, ਜਨਾਨੀ ਮੈਂ ਚੈੱਕ ਕਰਾਉਣਾ ਸੀ, ਬੱਚਾ ਹੋਣ ਵਾਲਾ ਸੀ ਨਾ, ਉਹਦੇ ਕਰਕੇ ਇੱਥੇ ਚੈਕਿੰਗ ਕਰਾਉਣ ਸਾਲੀ ਮੇਰੀ ਲੱਗੀ ਦੀ ਇੱਥੇ।
ਹੂੰ ਹੂੰ।
ਤੇ ਪਤਾ ਨਹੀਂ ਲੱਗਾ ਕਿਹੜੇ ਮੌਕੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ
ਕਿਸ ਜਗ੍ਹਾ ਤੇ?
ਇੱਥੇ ਆਣ ਕੇ ਬਾਈਪਾਸ ਨਾਲ ਹੀ ਬਾਹਰਲੀ ਸਾਈਡ ਤੇ ਆ। ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਪਿੱਛੋਂ। ਉਹ ਜਿੱਦਾਂ ਵੱਜਾ, ਉਹ ਮੈਂ ਨਿਆਣੇ ਸਾਹਮਣੇ ਪੈ ਗਿਆ, ਜਨਾਨੀ ਨੂੰ ਸਾਹਮਣੇ ਪੈ ਗਿਆ। ਉਹ 'ਚ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ। ਬੜੀ ਮੁਸ਼ਕਲ ਕੱਢੀ ਕਾਰ, ਚੁੱਕ ਕੇ ਕੱਢੀ ਸਗੋਂ ਬਾਹਰ। ਸਿਰ ਦੇ ਉੱਤੇ ਚਲ ਟਾਇਰ ਚੜ ਗਿਆ ਸਗੋਂ। ਗੱਡੀ ਵਿੱਚ ਹੀ ਵੱਜੀ ਆ ਉਹ।
ਕਿੰਨੇ ਮਹੀਨੇ ਦੇ ਪ੍ਰੈਗਨੈਂਟ ਸੀ?
ਮਹੀਨਾ ਇੱਕ ਰਹਿ ਗਿਆ ਭਈ ਉਹ ਇਹੋ ਦਿਨ ਮਹੀਨੇ ਚ ਹੋਏ ਨਾ ਕੇਸ।
ਹੋਰ ਬੱਚੇ ਕਿੰਨੇ ਨੇ?
ਬੱਚੇ ਦੋ ਕੁੜੀਆਂ ਵਾ, ਦੋਨਾਂ ਉਹਨਾਂ ਦੇ ਵੀ ਸੱਟ ਲੱਗੀ ਦੋਨਾਂ ਦੇ, ਉਹਦੇ ਗੋਡਿਆਂ ਦੇ ਤਗੜੇ ਗਏ।
ਕੀ ਲੱਗ
ਗਲਤੀ ਪਤਾ ਨਹੀਂ ਭਾਈ, ਮੇਰਾ ਤਾਂ ਹਵਲਾ ਦਵਲੀ ਦੇ ਉੱਤੇ ਪੈ ਗਿਆ, ਦੋਵਾਂ ਚੱਕਰ ਜਾਣ ਪੈ ਕੇ 2 ਮਿੰਟੇ ਪਤਾ ਨਹੀਂ ਲੱਗਾ ਕੀ ਹੋ ਗਿਆ ਕੀ ਨਹੀਂ।
ਕੀ ਚਾਹੁੰਦੇ ਤੁਸੀਂ?
ਕੀ ਕਰ ਸਕਦੇ ਹੁਣ ਭਾਈ, ਹੁਣ ਜੋ ਹੋ ਗਿਆ ਹੋ ਗਿਆ, ਕੀ ਜਿਹੜਾ ਹੋ ਗਿਆ, ਹੁਣ ਕੀ ਕਰ ਸਕਦੇ ਹਾਂ ਯਾਰ।
ਜਸਪਾਲ ਸਿੰਘ।
ਕੀ ਗੱਲਬਾਤ ਹੋਈ ਸੀ? ਕਿੱਧਰੋਂ ਟੈਂਪੂ ਆਇਆ, ਕਿੱਥੇ ਐਕਸੀਡੈਂਟ ਹੋਇਆ ਤੁਹਾਡਾ?
ਭਾਈ ਆਹ ਮੋੜ ਲੰਘਦੇ ਸੀ ਤੇ ਟੈਂਪੂ ਸਾਈਡ 'ਤੇ ਖਿਲਾਰ ਕੇ ਖਲੋਤੇ ਆ। ਉਹ ਜਾਣ ਕੇ ਸਾਡੇ ਕਾਰ ਆਉਂਦੀ, ਕਾਰ ਦੇ ਵਿੱਚ ਟੈਂਪੂ ਵੱਜਾ, ਉਹ ਟੈਂਪੂ ਸਾਡੇ ਵਿੱਚ ਵੱਜਾ। ਮੁੜ ਕੇ ਸਮਝ ਨਹੀਂ ਲੱਗੀ ਕੀ ਬਣਿਆ ਸਾਨੂੰ।
ਟੈਂਪੂ
ਪਠਾਨਕੋਟ ਵੱਲੋਂ ਆ ਰਹੇ।
ਉਹ ਦੂਸਰੇ ਟੈਂਪੂ 'ਚ ਕਿੰਨੇ ਜਾਣੇ ਸਵਾਰ ਸੀ?
ਉਹ ਦੋਰੇ ਦੋ ਤੇ ਦੋ ਬੱਚੇ ਸੀ ਉਹਨਾਂ ਦੇ, ਚਾਰ ਜਣੇ ਮੇਰੇ ਹਿਸਾਬ ਨਾਲ।
ਤੇ ਲੇਡੀ ਦੀ ਡੈਥ ਹੋ ਗਈ ਉਹਦੇ ਵਿੱਚ?
ਹਾਂਜੀ।
ਤੇ ਤੁਹਾਡੇ ਕਿੰਨੇ?
ਸਾਡੇ ਜਿੰਨੇ ਕੁ ਜਾਣੇ ਆ, ਸਾਰੇ ਦੇ ਲੱਗੇ ਤਕਰੀਬਨ, ਕਿਸੇ ਦੇ ਬਚਾਅ ਨਹੀਂ ਹੋਇਆ।
ਤੁਸੀਂ ਦੋ ਜਣੇ ਸੀਗੇ ਟੈਂਪੂ 'ਚ?
ਹਾਂਜੀ, ਦੋ ਜਣੇ।
ਕੀ ਲੱਗਦਾ ਗਲਤੀ ਕਿਸ ਚੀਜ਼ ਕਿਸ ਦੀ?
ਹਾਂਜੀ, ਗਲਤੀ ਕਾਰ ਵਾਲੇ ਦੀ ਭਾਜੀ, ਤੁਸੀਂ ਮੰਨ ਲਓ ਕਾਰ ਵਾਲੇ ਲਿਆ ਕੇ ਵਿੱਚ ਮਾਰਿਆ, ਉਹ ਟੈਂਪੂ ਵਿੱਚ ਵੱਜਾ। ਕਾਰ ਵਾਲੇ ਦੀ ਕਾਰ ਵਾਲਾ ਤੇਜ਼ ਆਉਣ ਡਿਆ ਵਾ। ਗਾੜੀ ਪਰਮਾਤਮਾ ਜਾਣੇ ਕੀ ਕੀਤਾ ਉਹਨੇ, ਗੱਡੀ ਕਿੱਦਾਂ ਤੇਜ਼ ਆਉਣ ਡਿਆ। ਉਹ ਜਨਾਨੀ ਜੋ ਬੱਚਾ ਹੋਣ ਵਾਲਾ ਸੀ।
ਜੀ ਡੈਥ ਹੋਈ ਹੈ।
ਹਾਂਜੀ। ਉਹ ਜਿਹੜਾ ਮੁੰਡਾ ਮੇਰੇ ਨਾਲ ਸੀ, ਉਹਦੀ ਸਾਲੇਹਾਰ ਸੀ।
ਹੂੰ।
ਮੈਨੂੰ ਜਾਣਦਾ ਸੀ, ਅਸੀਂ ਜਾਣਦੇ ਸੀ ਆਪਸ ਵਿੱਚ।
ਠੀਕ ਹੈ।
ਤੇ ਉਹ ਜਿਹੜਾ ਮੁੰਡਾ ਉਹਦੀ ਸਾਲੇਹਾਰ ਸੀ।
ਤੁਸੀਂ ਹਸਪਤਾਲ ਚੋਂ ਨਿਕਲੇ ਸੀਗੇ ਦਵਾਈ ਲੈ ਕੇ?
ਅਸੀਂ ਹਸਪਤਾਲ ਤੋਂ ਜਾ ਰਹੇ ਬਸ ਦਵਾਈ ਲੈ ਕੇ ਮੁੰਡੇ ਦੀ, ਉਹ ਆਪਣੀ ਘਰ ਦੀ ਲੈਣ ਆਏ ਯਾਰ।
ਤੇ ਨਿਕਲਦਿਆਂ ਸਾਰ ਹੀ ਇਹ ਹਾਦਸਾ ਵਾਪਰ ਗਿਆ।
ਨਿਕਲਦਾ ਥੋੜ੍ਹੀ ਗਾਂਹ ਜਾ ਕੇ ਖਲੋਤੇ ਆ, ਪਰ ਅਸੀਂ ਇੱਕ ਸਾਈਡ 'ਤੇ ਖਲੋਤੇ ਆ, ਉਹ ਵੱਜਾ, ਮੁੜ ਕੇ ਸਾਨੂੰ ਪਤਾ ਨਹੀਂ ਲੱਗਾ ਕੀ ਬਣਿਆ।